ਰੱਖਿਆ। ਕੀ ਕਹਿ ਰਹੇ ਨੇ ਭਾਈ ਗੁਰਦਾਸ ਜੀ? ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਉਹ ਦੁਨੀਆ ਦੇ ਲੋਕੋ, ਉਹ ਸੰਸਾਰ ਦੇ ਲੋਕੋ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇਸ ਸੰਸਾਰ ਤੇ ਜਨਮ ਲੈ ਲੈਂਦੇ ਨੇ, ਅਵਤਾਰ ਧਾਰਨ ਕਰ ਲੈਂਦੇ ਨੇ, ਤਾਂ ਉਹਨਾਂ ਦੇ ਇਸ ਜਗਤ ਤੇ ਆਉਣ ਦੇ ਨਾਲ ਮਿਟੀ ਧੁੰਦ। ਇੱਥੇ ਮਿੱਟੀ ਨਹੀਂ ਪੜ੍ਹਨਾ, ਮਿਟੀ ਦਾ ਅਰਥ ਹੈ ਮਿਟ ਜਾਣਾ, ਕਲੀਅਰ ਹੋ ਜਾਣੀ, ਸਾਫ਼ ਹੋ ਜਾਣੀ। ਇੱਥੇ ਮਿੱਟੀ ਨਹੀਂ, ਮਿਟੀ ਹੈ। ਅੱਧਕ ਨਹੀਂ ਪੜ੍ਹਨੀ, ਮਿੱਟੀ ਨਹੀਂ ਪੜ੍ਹਨਾ, ਮਿਟੀ ਪੜ੍ਹਨਾ। ਮਿਟੀ ਦਾ ਮਤਲਬ ਮਿਟ ਜਾਣੀ। ਧੁੰਦ, ਜੋ ਧੁੰਦ ਪਸਰੀ ਹੋਈ ਸੀ ਇੱਥੇ, ਉਹ ਗੁਰੂ ਨਾਨਕ ਮਹਾਰਾਜ ਦੇ ਆਉਣ ਦੇ ਨਾਲ ਦੂਰ ਹੋ ਗਈ। ਜਗ ਚਾਨਣ ਹੋਆ ਤੇ ਇਸ ਜਗਤ ਦੇ ਵਿੱਚ, ਸੰਸਾਰ ਦੇ ਵਿੱਚ ਗੁਰੂ ਨਾਨਕ ਦੇ ਅਵਤਾਰ ਧਾਰਨ ਦੇ ਨਾਲ ਚਾਨਣ ਹੋ ਗਿਆ। ਹੁਣ ਗੁਰੂ ਪਿਆਰਿਓ, ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਕਿ ਸਤਿਗੁਰ ਨਾਨਕ ਪ੍ਰਗਟਿਆ। ਗੁਰੂ ਨਾਨਕ ਮਹਾਰਾਜ ਕਿਸ ਰੂਪ ਦੇ ਵਿੱਚ ਪ੍ਰਗਟ ਹੋਏ ਨੇ? ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸੰਸਾਰ ਦੇ ਵਿੱਚ ਗਿਆਨ ਦੀ ਜੋਤ ਦੇ ਰੂਪ ਦੇ ਵਿੱਚ ਪ੍ਰਗਟ ਹੋਏ ਨੇ। ਆਖੋ ਸਤਨਾਮ। ਜਦੋਂ ਗੁਰੂ ਨਾਨਕ ਮਹਾਰਾਜ ਗਿਆਨ ਦਾ ਸੂਰਜ ਚੜ੍ਹਦਾ ਨਾ, ਤੇ ਗੁਰੂ ਪਿਆਰਿਓ, ਇੱਥੇ ਜਿਹੜੀ ਧੁੰਦ ਪਸਰੀ ਸੀ, ਅਗਿਆਨਤਾ ਦੀ ਧੁੰਦ, ਅੰਧ ਵਿਸ਼ਵਾਸਾਂ ਦੀ ਧੁੰਦ, ਪਖੰਡਾਂ ਦੀ ਧੁੰਦ, ਵਹਿਮਾਂ ਭਰਮਾਂ ਦੀ ਧੁੰਦ, ਜੋ ਸਦੀਆਂ ਤੋਂ ਗੁਲਾਮੀ ਦੇ ਸੰਗਲਾਂ ਦੀ ਧੁੰਦ ਸੀ, ਉਹ ਗੁਰੂ ਨਾਨਕ ਮਹਾਰਾਜ ਨੇ ਦੂਰ ਕਰ ਦਿੱਤੀ। ਦੇਖੋ, ਇੱਕ ਹਨੇਰਾ ਹੁੰਦਾ ਤੇ ਇੱਕ ਧੁੰਦ ਹੁੰਦੀ ਹੈ। ਹੁਣ ਸਰਦੀਆਂ ਸ਼ੁਰੂ ਹੋ ਰਹੀਆਂ ਨੇ ਨਾ, ਸਰਦੀਆਂ ਦੇ ਵਿੱਚ ਧੁੰਦ ਪੈਣੀ ਸ਼ੁਰੂ ਹੁੰਦੀ ਹੈ। ਜਿਹੜਾ ਹਨੇਰਾ ਹੁੰਦਾ ਨਾ, ਹਨੇਰਾ ਇੰਨਾ ਖਤਰਨਾਕ ਨਹੀਂ ਹੈ ਜਿੰਨੀ ਖਤਰਨਾਕ ਧੁੰਦ ਹੈ। ਤੁਸੀਂ ਦੀਵਾ ਬਾਲ ਲਓ ਹੱਥ ਦੇ ਉੱਤੇ, ਅੱਜ ਦੇ ਸਮੇਂ ਦੇ ਮੁਤਾਬਕ ਕੋਈ ਲਾਈਟ ਜਗਾ ਲਓ, ਤੇ ਗੁਰੂ ਪਿਆਰਿਓ, ਜਿਹੜਾ ਹਨੇਰਾ ਹੈ ਉਹ ਦੂਰ ਹੋ ਜਾਏਗਾ, ਚਾਨਣਾ ਹੋ ਜਾਏਗਾ। ਪਰ ਹਨੇਰੇ ਤੋਂ ਖਤਰਨਾਕ ਹੈ ਧੁੰਦ। ਧੁੰਦ ਦੇ ਵਿੱਚ ਜਿੰਨੇ ਮਰਜ਼ੀ ਦੀਵੇ ਬਾਲ ਲਓ, ਬਸ ਜਿੰਨਾ ਕੁ ਦੀਵੇ ਦਾ ਪ੍ਰਕਾਸ਼ ਹੈ, ਲੋ ਹੈ, ਓਨਾ ਨਹੀਂ ਚਾਨਣ ਕਰੇਗਾ। ਬਸ ਜਿੰਨਾ ਕੁ ਹੱਥ 'ਤੇ ਰੱਖਿਆ ਓਨਾ ਹੀ ਆਲੇ ਦੁਆਲੇ ਚਾਨਣ ਹੋਏਗਾ, ਨਹੀਂ ਤਾਂ ਧੁੰਦ ਦੇ ਵਿੱਚ ਦੀਵੇ ਕੀ, ਵੱਡੇ ਵੱਡੇ ਬੱਲਬ ਵੀ ਨਹੀਂ ਕੰਮ ਕਰਦੇ। ਇਸੇ ਕਰਕੇ ਆਖਿਆ ਕਿ ਧੁੰਦ ਬਹੁਤ ਖਤਰਨਾਕ ਹੈ ਔਰ ਹਨੇਰੇ ਤੋਂ ਵੀ ਖਤਰਨਾਕ ਹੁੰਦੀ ਹੈ। ਇਸ ਜਗਤ ਦੇ ਵਿੱਚ ਵਹਿਮਾਂ ਭਰਮਾਂ ਪਖੰਡਾਂ ਦਾ ਹਨੇਰਾ ਸੀ, ਅਗਿਆਨਤਾ ਦੀ ਧੁੰਦ ਸੀ। ਕਾਰਨ ਇਹ ਹੈ ਗੁਰੂ ਪਿਆਰਿਓ, ਕਿਉਂਕਿ ਇੱਥੋਂ ਦੇ ਧਾਰਮਿਕ ਲੋਕ, ਇੱਥੋਂ ਦੇ ਰਾਜਨੀਤਿਕ ਲੋਕ, ਇੱਥੋਂ ਦੇ ਸਮਾਜਿਕ ਲੋਕ ਜਿਹੜੇ ਉਹਨਾਂ ਦੇ ਆਗੂ ਸਨ ਨਾ, ਉਹੀ ਲੋਕਾਂ ਨੂੰ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਫਸਾ ਕੇ ਲੁੱਟ ਰਹੇ ਸਨ, ਕੁੱਟ ਰਹੇ ਸਨ, ਠੱਗ ਰਹੇ ਸਨ, ਮਾਰ ਰਹੇ ਸਨ। ਕੋਈ ਬਾਤ ਪੁੱਛਣ ਵਾਲਾ ਨਹੀਂ ਸੀ। ਇੰਨੀ ਅਗਿਆਨਤਾ ਫੈਲੀ ਹੋਈ ਸੀ। ਤੇ ਗੁਰੂ ਪਿਆਰਿਓ, ਇਸ ਅਗਿਆਨਤਾ ਨੂੰ ਤਾਂ ਕੋਈ ਵੱਡੇ ਮਹਾਂਪੁਰਖ, ਵੱਡਾ ਗਿਆਨ ਦਾ ਸੂਰਜ ਹੀ ਦੂਰ ਕਰ ਸਕਦਾ ਸੀ। ਤੇ ਗੁਰੂ ਪਿਆਰਿਓ, ਸਤਿਗੁਰੂ ਧੰਨ ਗੁਰੂ ਨਾਨਕ ਮਹਾਰਾਜ ਇਸ ਜਗਤ ਵਿੱਚ ਆਉਂਦੇ ਨੇ। ਭਾਈ ਗੁਰਦਾਸ ਜੀ ਨੇ ਆਖਿਆ ਨਾ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਜਦੋਂ ਗੁਰੂ ਨਾਨਕ ਪਿਤਾ ਇਸ ਜਗਤ ਦੇ ਵਿੱਚ, ਇਸ ਸੰਸਾਰ ਦੇ ਵਿੱਚ ਆਉਂਦੇ ਨੇ ਗੁਰੂ ਪਿਆਰਿਓ, ਤਾਂ ਇਸ ਜਗਤ ਦੇ ਵਿੱਚ, ਇਸ ਸੰਸਾਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੇ ਆ ਕੇ ਅਗਿਆਨਤਾ ਦੀ ਧੁੰਦ ਖਤਮ ਕਰ ਦਿੱਤੀ। ਇੱਥੋਂ ਦੇ ਜਿਹੜੇ ਗਿਆਨੀ ਲੋਕ ਸਨ, ਭਾਵੇਂ ਉਹ ਪੰਡਤ ਸਨ, ਭਾਵੇਂ ਉਹ ਕਾਜੀ ਸਨ, ਭਾਵੇਂ ਉਹ ਮੁਲਾਣੇ ਸਨ, ਭਾਵੇਂ ਉਹ ਵੱਡੇ ਵੱਡੇ ਚਤੁਰਵੇਦੀ ਕਹਾਉਣ ਵਾਲੇ ਕਿਉਂ ਨਾ ਸਨ, ਜੋਗੀ ਕਿਉਂ ਨਾ ਸਨ, ਸਿੱਧ ਕਿਉਂ ਨਾ ਸਨ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੇ ਵਿੱਚ ਜਿਹੜੀ ਅਗਿਆਨਤਾ ਸੀ ਸਾਰੀ ਦੂਰ ਕਰ ਦਿੱਤੀ। ਤੇ ਗੁਰੂ ਪਿਆਰਿਓ, ਭਾਈ ਗੁਰਦਾਸ ਜੀ ਨੇ ਤਾਈਓ ਖੂਬਸੂਰਤ ਇਹਨਾਂ ਸ਼ਬਦਾਂ ਵਿੱਚ ਆਖਿਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਕਹਿੰਦੇ ਜਦੋਂ ਸੂਰਜ ਨਿਕਲਦਾ ਨਾ, ਇੱਕ ਤਾਂ ਧੁੰਦ ਦੂਰ ਹੋ ਜਾਂਦੀ ਹੈ, ਦੂਜਾ ਹਨੇਰਾ ਦੂਰ ਹੋ ਜਾਂਦਾ। ਤੇ ਗੁਰੂ ਪਿਆਰਿਓ, ਸੂਰਜ ਦੇ ਨਿਕਲਣ ਦੇ ਨਾਲ ਚਾਰੇ ਪਾਸੇ ਚਾਨਣਾ ਹੀ ਚਾਨਣਾ ਹੋ ਜਾਂਦਾ। ਜਿਹੜੇ ਤਾਰੇ ਟਿਮਟਮਾਉਂਦੇ ਨੇ, ਇਹ ਵੀ ਦਿਖਣੇ ਬੰਦ ਹੋ ਜਾਂਦੇ ਨੇ। ਇਸੇ ਤਰ੍ਹਾਂ ਜਦੋਂ ਗੁਰੂ ਨਾਨਕ ਮਹਾਰਾਜ ਇਸ ਜਗਤ ਦੇ ਵਿੱਚ ਜਨਮ ਲੈ ਲੈਂਦੇ ਨੇ, ਅਵਤਾਰ ਧਾਰਨ ਕਰ ਲੈਂਦੇ ਨੇ, ਗੁਰੂ ਪਿਆਰਿਓ, ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਤੇ ਜਿਹੜੇ ਤਾਰੇ ਸਨ ਨਾ ਟਿਮਟਮਾਉਂਦੇ, ਜਿਹੜੇ ਲੁੱਟਣ ਵਾਲੇ ਲੋਕ ਬੈਠੇ ਸਨ, ਠੱਗ ਬੈਠੇ ਸਨ, ਭਾਵ ਉਹਨਾਂ ਨੂੰ ਦਿਖਣਾ ਬੰਦ ਹੋ ਗਿਆ। ਉਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ। ਜਦੋਂ ਸੂਰਜ ਚੜ੍ਹਦਾ ਤੇ ਹਨੇਰਾ ਦੂਰ ਹੋ ਜਾਂਦਾ, ਤਾਰਿਆਂ ਦੀ ਕੋਈ ਕੀਮਤ ਨਹੀਂ ਰਹਿੰਦੀ। ਜਦੋਂ ਗੁਰੂ ਨਾਨਕ ਇਸ ਜੱਗ 'ਤੇ ਆਏ, ਜਿੰਨੇ ਵੀ ਪਖੰਡੀ ਸਨ, ਝੂਠੇ ਸਾਧੂ ਜੋਗੀ ਪੁੱਗੇ ਹੋਏ ਆਪਣੇ ਆਪ ਨੂੰ ਮਹਾਂਪੁਰਖ ਕਹਾਉਣ ਵਾਲੇ ਸਨ, ਸਾਰੇ ਹੀ ਫਿੱਕੇ ਪੈ ਗਏ, ਜਿਵੇਂ ਸੂਰਜ ਚੜ੍ਹਨ ਦੇ ਨਾਲ ਤਾਰੇ ਫਿੱਕੇ ਪੈ ਜਾਂਦੇ ਨੇ। ਆਖੋ ਸਤਨਾਮ। ਇਹ ਕਹਿ ਰਹੇ ਨੇ ਭਾਈ ਗੁਰਦਾਸ ਜੀ, ਕਹਿੰਦੇ ਇੱਥੇ ਬਸ ਨਹੀਂ, ਸਿੰਘ ਬੁਕੇ ਮਿਰਗਾਵਲੀ ਭੰਨੀ, ਜਾਏ ਨਾ ਧੀਰ ਧਰੋਆ। ਕਹਿੰਦੇ ਸਿੰਘ, ਸਿੰਘ ਦਾ ਅਰਥ ਹੈ ਸ਼ੇਰ। ਜਦੋਂ ਸ਼ੇਰ ਬੁੱਕਦਾ ਹੈ, ਗਰਜਦਾ ਹੈ, ਜਿਹੜੀਆਂ ਮਿਰਗਾਵਲੀ, ਜਿਹੜੀਆਂ ਹਿਰਨ ਦੀਆਂ ਡਾਰਾਂ ਨੇ ਨਾ, ਜੇ ਇਕੱਠੀਆਂ ਹੋ ਕੇ ਬੈਠੀਆਂ ਹੋਣ, ਭਾਵੇਂ 100 ਹਿਰਨ ਬੈਠਾ ਹੋਵੇ, 10,000 ਹਿਰਨ ਬੈਠਾ ਹੋਵੇ, ਸ਼ੇਰ ਇੱਕੋ ਹੀ ਬਹੁਤ ਆ। ਜਦੋਂ ਆ ਕੇ ਗਰਜ ਮਾਰਦਾ ਨਾ, ਦਹਾੜਦਾ, ਤਾਂ ਗੁਰੂ ਪਿਆਰਿਓ, ਜਿਹੜੇ ਹਿਰਨ ਦੀਆਂ ਡਾਰਾਂ ਨੇ ਭੱਜਦੀਆਂ ਫਿਰਦੀਆਂ ਨੇ। ਇਸੇ ਤਰ੍ਹਾਂ ਧਰੈ ਨਾ ਧੀਰ ਧਰੋਆ, ਜਿਹੜਾ ਜਾਏ ਨਾ ਧੀਰ ਧਰੋਆ, ਉਹਨਾਂ ਹਿਰਨ ਦੀਆਂ ਡਾਰਾਂ ਨੂੰ ਕੋਈ ਧਰੋਆ, ਭਾਵ ਕੋਈ ਧੀਰਜ ਨਹੀਂ ਰਿਹਾ। ਜਦੋਂ ਗੁਰੂ ਨਾਨਕ ਮਹਾਰਾਜ ਇਸ ਜਗਤ ਦੇ ਵਿੱਚ, ਇਸ ਸੰਸਾਰ ਦੇ ਵਿੱਚ ਆ ਗਏ, ਤਾਂ ਗੁਰੂ ਪਿਆਰਿਓ, ਜਿੰਨੇ ਵੀ ਇੱਥੇ ਹਿਰਨ ਬਣ ਕੇ ਆਪਣੇ ਆਪ ਨੂੰ ਮਹਾਂਪੁਰਖ ਅਖਵਾਉਣ ਵਾਲੇ ਲੋਕ ਸਨ, ਠੱਗਣ ਵਾਲੇ ਲੋਕ ਸਨ, ਜਦੋਂ ਗੁਰੂ ਨਾਨਕ ਮਹਾਰਾਜ ਆਏ, ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਗਰਜ ਦੀ ਆਵਾਜ਼ ਦਿੱਤੀ ਨਾ, ਦਹਾੜੇ, ਤਾਂ ਗੁਰੂ ਪਿਆਰਿਓ, ਜਿਵੇਂ ਹਿਰਨ ਭੱਜਦੇ ਨੇ ਸ਼ੇਰ ਨੂੰ ਵੇਖ ਕੇ, ਇੱਦਾਂ ਗੁਰੂ ਨਾਨਕ ਨੂੰ ਵੇਖ ਕੇ ਪਖੰਡੀਆਂ ਨੇ ਭੱਜਣਾ ਕੀਤਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਜਿੱਥੇ ਗੁਰੂ ਨਾਨਕ ਮਹਾਰਾਜ ਪੈਰ ਧਰਦੇ ਨੇ, ਚਰਨ ਪਾਉਂਦੇ ਨੇ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰੂ ਪਿਆਰਿਓ, ਜਿੱਥੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਮੁਬਾਰਕ ਚਰਨ ਪਾਉਂਦੇ ਨੇ, ਉਹ ਧਰਤੀ ਪੂਜਣ ਯੋਗ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਸਿੱਧ ਆਸਣ ਸਭ ਜਗਤ ਦੇ, ਨਾਨਕ ਆਦ ਮੱਤੇ ਜੇ ਕੋਆ। ਕਹਿੰਦੇ ਜਿੰਨੇ ਵੀ ਸਿੱਧਾਂ ਦੇ ਆਸਣ ਸਨ, ਜਿਹੜੇ ਪੁੱਗੇ ਹੋਏ ਜੋਗੀ ਸਨ, ਆਪਣੇ ਆਪ ਨੂੰ ਸਿੱਧ ਅਖਵਾਉਂਦੇ ਸਨ, ਗੁਰੂ ਨਾਨਕ ਮਹਾਰਾਜ ਨੇ ਉੱਥੇ ਜਾ ਕੇ ਸਿੱਧਾਂ ਨੂੰ ਜਿੱਤ ਲਿਆ। ਸਿੱਧ ਵੀ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੇ ਵਿੱਚ ਢਹਿ ਪੈਂਦੇ ਨੇ। ਜਿਹੜੇ ਉਹ ਥਾਂ ਸਨ, ਜਿਹੜੇ ਉਹ ਅਸਥਾਨ ਸਨ, ਜਿਹੜੇ ਸਿੱਧਾਂ ਦੇ ਨਾਮ ਦੇ ਨਾਲ ਜਾਣੇ ਜਾਂਦੇ ਸਨ, ਉਹਨਾਂ ਦਾ ਨਾਮ ਵੀ ਨਾਨਕ ਮਤਾ ਪੈ ਗਿਆ। ਹੁਣ ਉਹ ਅਸਥਾਨ ਗੁਰੂ ਨਾਨਕ ਮਹਾਰਾਜ ਦੇ ਨਾਮ ਨਾਲ ਜਾਣੇ ਜਾਣ ਲੱਗੇ। ਅੱਗੇ ਕਹਿ ਰਹੇ ਨੇ, ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਿਸੋਆ। ਘਰ ਘਰ ਦੇ ਅੰਦਰ ਧਰਮਸਾਲ ਬਣ ਗਈ, ਭਾਵ ਘਰ ਘਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਹੋਕਾ ਦਿੱਤਾ ਤੇ ਹਮੇਸ਼ਾ ਕੀਰਤਨ ਹੁੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਬਾਬੇ ਤਾਰੇ ਚਾਰ ਚੱਕ, ਚਾਰ ਮਤਲਬ ਚਾਰ, ਚੱਕ ਦਾ ਮਤਲਬ ਪਾਸੇ। ਬਾਬੇ ਨੇ, ਗੁਰੂ ਨਾਨਕ ਮਹਾਰਾਜ ਨੇ ਚਾਰੇ ਦਿਸ਼ਾਵਾਂ, ਚਾਰੇ ਪਾਸੇ ਤਾਰ ਦਿੱਤੇ। ਨੌ ਖੰਡ ਪ੍ਰਿਥਮੀ ਸੱਚਾ ਢੋਆ, ਨੌ ਖੰਡਾਂ ਦਾ, ਧਰਤੀ ਦਾ ਸੱਚੇ ਨਾਲ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ ਹੈ। ਤੇ ਗੁਰੂ ਪਿਆਰਿਓ, ਢੋਆ ਦਾ ਮਤਲਬ ਹੈ ਮੇਲ ਹੋ ਜਾਣਾ, ਮਿਲਾਪ ਹੋ ਜਾਣਾ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਮੁਖ, ਗੁਰੂ ਦੇ ਮੁਖ ਦੁਆਰਾ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਇਸ ਕਲਯੁਗ ਦੇ ਵਿੱਚ ਪ੍ਰਗਟ ਹੋਏ ਨੇ, ਪੈਦਾ ਹੋਏ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ, ਜਦੋਂ ਗੁਰੂ ਨਾਨਕ ਮਹਾਰਾਜ ਸੰਸਾਰ ਦੇ ਵਿੱਚ ਪੈਦਾ ਹੋਏ ਤਾਂ ਗਿਆਨ ਦਾ ਚਾਨਣ ਸ਼ੁਰੂ ਹੋ ਗਿਆ। ਤੇ ਗੁਰੂ ਪਿਆਰਿਓ, ਇਹ ਸੀ ਵਾਰ ਨੰਬਰ ਪਹਿਲੀ, ਪੌੜੀ ਨੰਬਰ 27, ਜੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਾਡੇ ਸਨਮੁਖ ਰੱਖੀ ਹੈ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।